ਪਾਲ ਸਿੰਘ ਜੀ ਉਹ ਕਮੰਡਲ ਫਟਿਆਵਾਦ ਜੀ ਇੱਥੇ ਡਿਊਟੀ ਕਰਦਾ ਠੀਕ ਬਾਈ ਕੋਈ ਐਸਵੀਜ਼ਾ ਦੇ ਹੁਕਮ ਮੁਤਾਬਕ ਉਹ ਬਿੱਲਾਂ ਦੀ ਗ੍ਰਹੀ ਕਰਨੇ ਖੜੀ ਰਕਬਦੀ ਉਥੇ ਗਏ ਬਾਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਇਆ ਬੇਲੇ ਉਥੇ ਬੰਜੀਂਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਬੋਰਾ ਨਾਲ ਹੋੜ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਈ ਚਪੇੜਾ ਮਾਰੀਆਂ میری ਅੱਖ ਤੇ ਬੰਦ ਹੋ ਗਈ ਇੱਕ ਤੇ میرے ਸਰ ਇੱਕ ਕਕਾਰਾਂ ਦੀ ਬੇਇਜ਼ਤੀ ਕੀਤੀ 암رتਪੈ ਛਕੇਆ ਸਰਕਾਰਾਂ ਦੀ ਇਹਨਾਂ ਬੇਇਜ਼ਤੀ ਕੀਤੀ ਗੋਲੀ ਮਾਰਦੀ ਵੀ ਤਵਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ویڈیو ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਆਕਾਲ ਤਖਤ ਸਾਹਿਬ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਮੇਰੇ ਕਕਾਰਾਂ ਦੀ ਬੇਇਜ਼ਤੀ ਕੀਤੀ ਆ